ਕਿ ਹੁਣ ਮੰਨ ਲਓ ਕਪਿਲ ਭਾਜੀ ਨੂੰ ਇੱਕ ਵਾਰੀ ਮੈਂ Lunch ਤੇ ਲੈ ਕੇ ਗਿਆ, ਕਪਿਲ ਦੇਵ ਉਹਨਾਂ ਨੂੰ। ਹੁਣ ਮੈਨੂੰ ਨਹੀਂ ਪਤਾ ਸੀ ਵੀ ਉਦੋਂ ਵੀ Lunch ਜਿਹੜਾ ਜਿਹੜਾ ਬੰਦਾ ਬੁਲਾਉਂਦਾ ਉਹਨੇ ਪੈਸੇ ਦੇਣੇ ਹੁੰਦੇ ਆ, ਹੈਨਾ।
ਹੂੰ।
ਜਦੋਂ ਖਾਇਆ ਖੋਇਆ ਉਹਨਾਂ ਨੇ ਤੇ ਆਪਣੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਮੰਗਾ ਲਈਆਂ, ਹਨਾ, ਉਹਨਾਂ ਦੇ ਨਾਲ ਦੋ ਦੋਸਤ ਸੀਗੇ। ਤੇ ਕਪਿਲ ਭਾਜੀ ਜਦੋਂ ਬਾਅਦ ਚ ਮੈਂ ਕਿਹਾ ਭਾਜੀ ਵੀ ਇਹ ਬਿੱਲ ਤੁਸੀਂ ਦੇਣਾ, ਕਹਿੰਦੇ ਕੀ ਮਤਲਬ, ਕਿਉਂਕਿ ਉਹਨਾਂ ਦੀ ਕਿਤਾਬ ਦੇ ਵਿੱਚ ਹੀ ਨਹੀਂ ਹੈ, ਉਹਨਾਂ ਦੀ ਡਾਇਰੀ ਵਿੱਚ ਇਹ ਹੈ ਹੀ ਨਹੀਂ ਹੈ ਵੀ Non-Veg ਦਾ ਨਹੀਂ ਦੇਣਾ ਜਾਂ ਸ਼ਰਾਬ ਦਾ ਨਹੀਂ ਦੇਣਾ ਜਾਂ ਇਦਾਂ ਕਰਕੇ।
ਹਾਂ
ਮੈਂ ਕਿਹਾ ਭਾਜੀ ਮੈਂ ਦਿੰਦਾ ਨਹੀਂ। ਕਹਿੰਦੇ ਯਾਰ ਫਿਰ ਮੈਂ ਸਾਰਾ ਹੀ ਦੇ ਦਿੰਦਾ ਯਾਰ, ਇਹ 'ਚ ਕੀ ਗੱਲ ਹੈ, ਤੇ ਬੁਲਾਇਆ ਤੇ ਤੂੰ ਸੀ, ਹੈਨਾ।
ਹਾਂ,
ਉਦੋਂ ਮੈਨੂੰ ਪਤਾ ਲੱਗਿਆ ਵੀ ਅੱਛਾ ਜਿਹੜਾ ਬੁਲਾਉਂਦਾ ਉਹੀ ਪੈਸੇ ਦਿੰਦਾ।
ਉਹੀ ਪੈਸੇ ਦਿੰਦਾ।
ਪਰ ਮੈਂ ਹੋਰ ਫਿਰ ਉਸ ਤੋਂ ਬਾਅਦ ਮੈਂ ਅਸੂਲ ਕੀ ਚੇਂਜ ਕੀਤਾ, ਜਿੱਥੇ ਕਿਤੇ ਦੇਣੇ ਪੈ ਗਏ, ਮੰਨ ਲਓ ਵੀ ਬਹੁਤ ਕੋਈ ਵੱਡਾ ਬੰਦਾ ਹੈ, ਕਪਿਲ ਭਾਜੀ ਵਰਗਾ ਬੰਦਾ ਹੈ ਜਾਂ ਅਰੁਣ ਜੇਟਲੀ ਵਰਗਾ ਬੰਦਾ ਹੈ, ਦੇਣੇ ਪੈ ਗਏ, ਮੈਂ ਸੋਢੀ ਭਾਜੀ ਕੋਲ, ਮੈਂ ਕਿਹਾ ਭਾਜੀ ਯਾਰ ਸੱਤ ਸੌ ਸਤਾਈ ਰੁਪਏ ਦੇ ਦਿਓ। ਉਹਨੇ ਕਹਿਣਾ ਕਿਉਂ? ਮੈਂ ਯਾਰ ਉਹਦੇ ਵਿੱਚ ਇੱਕ Non-Veg ਸੀਗਾ।
<laughs>
ਜੈਦੇਵ ਵਰਗੇ ਬੰਦਿਆਂ ਨੂੰ ਤਾਂ ਪਤਾ ਲੱਗ ਗਿਆ ਸੀ ਇਸ ਗੱਲ।
ਕਿਹੜੇ ਕਿਹੜੇ ਕੋਲੋਂ ਮੰਗੇ ਤੁਸੀਂ ਅੱਜ ਤੱਕ?
ਜੈਦੇਵ ਕੋ ਬੜੇ ਮੰਗੇ, ਫਿਰ ਕਈਆਂ ਬੰਦਿਆਂ ਕੋਲ ਸੀ, ਤੇ ਉਹ ਤੋਂ ਫਿਰ ਮੀਕੇ ਨੇ ਮੈਨੂੰ ਬਦਨਾਮ ਕੀਤਾ ਹੈ ਵੀ ਇਹ, ਉਹ ਕਹਿੰਦਾ ਵੀ ਉਹਦੇ ਵਿੱਚ ਪ੍ਰੋਗਰਾਮ ਦੇ ਵਿੱਚ ਕਿ ਇਹ ਜੀ Non-Veg ਦੇ ਪੈਸੇ ਨਹੀਂ ਦਿੰਦਾ। ਮੈਂ ਨਹੀਂ ਦਿੰਦਾ ਜੀ, ਅਜੇ ਵੀ ਨਹੀਂ ਪੈਸੇ ਦਿੰਦਾ ਮੈਂ। ਮੈਨੂੰ ਲੱਗਦਾ ਵੀ ਇਹ ਗਲਤ ਹੈ, ਸ਼ਰਾਬ ਜਿਹੜੀ ਹੈ ਉਹ ਗਲਤ ਹੈ ਤੇ ਸ਼ਰਾਬ ਦੇ ਪੈਸੇ ਨਹੀਂ ਦੇਣੇ ਚਾਹੀਦੇ। ਔਰ ਹੈਗਾ ਇਹ ਸਟਕ ਵੀ ਹੁੰਦਾ ਵੈਸੇ ਕਈ ਵਾਰੀ ਇਹ ਵੀ,
ਮਹਿੰਦੀ ਭਾਈ ਨਾਲ, ਮੀਕੇ ਭਾਈ ਨਾਲ ਤੁਹਾਡੀ ਬੜੀ ਨੇੜਤਾ ਹੈ।
ਤੇ ਉਹ ਤੇ ਮੀਟ ਬੜਾ ਖਾਂਦਾ।
ਜਦੋਂ ਮੈਂ ਹੰਸ ਭਾਈ ਨਾਲ ਇੰਟਰਵਿਊ ਕੀਤਾ, ਫਿਰ ਤੁਹਾਨੂੰ ਵਾਇਆ ਕੁੜਮਾ ਦੇ ਲਾਂਭਾ ਨਹੀਂ ਆਇਆ?
ਨਹੀਂ ਨਹੀਂ ਮੈਨੂੰ ਲਾਂਭਾ ਨਹੀਂ ਆਇਆ। ਹੰਸ ਭਾਜੀ ਤੇ ਸਾਡੇ ਗੁਰੂ ਨੇ, ਦੇਖੋ ਹੰਸ ਭਾਜੀ ਝਿੜਕ ਵੀ ਸਕਦੇ ਆ, ਮੈਂ ਵੀ ਉਹਨਾਂ ਨੂੰ ਕਈ ਵਾਰੀ ਬੋਲ ਲੈਂਦਾ
ਇਹ ਤੁਸੀਂ ਬੜੇ ਚਲਾਕ ਹੋ, ਬੈਲੈਂਸ ਵੀ ਕਰ ਲੈਂਦੇ ਹੋ ਗੱਲ ਨੂੰ, ਤੁਸੀਂ ਗੱਲ ਕਹਿ ਵੀ ਜਾਂਦੇ ਹੋ।
ਯਾਰ। ਦੇਖ ਭਾਜੀ ਤੁਸੀਂ ਇੱਕ ਗੱਲ ਦੇਖੋ, ਜਿਹੜੇ ਹੰਸ ਭਾਜੀ ਹੈ ਉਹ ਪਹਿਲੇ ਬੰਦੇ ਜਿਨ੍ਹਾਂ ਕੋਲ ਮੈਂ ਪਿੰਡੋਂ ਆਇਆ ਸੀਗਾ, ਹੈਨਾ।
ਹਾਂ, ਠੀਕ ਹੈ,
ਉਹਨਾਂ ਨੇ ਮੈਨੂੰ ਜੱਜ ਕੀਤਾ ਸੀ, ਵੀਰਾ ਭਾਜੀ ਬੈਠੇ, ਇਹ ਮੈਨੂੰ ਲੈ ਕੇ ਗਏ ਸੀ ਕੰਪੀਟੀਸ਼ਨ ਤੇ, ਤੇ ਹੰਸ ਭਾਜੀ ਨੇ ਜੱਜ ਕੀਤਾ ਸੀ, ਭਵਰਾ ਸਾਹਿਬ, ਹੰਸ ਭਾਜੀ ਤੇ ਦੇਸਰਾਜ ਉਹਨਾਂ ਨੇ।
ਠੀਕ ਹੈ,
ਉਹਨਾਂ ਕੋਲ ਅਸੀਂ ਇੱਥੇ ਆਏ। ਉਸ ਤੋਂ ਬਾਅਦ ਬਲਜੀਤ ਭਾਜੀ ਹੋਣੀ ਸੀਗੇ, ਬਲਜੀਤ ਭਾਜੀ ਉਹਨਾਂ ਕੋਲ ਆਇਆ, ਫਿਰ ਮੈਂ ਵਾਇਆ ਉੱਥੇ ਆਇਆ। ਹੰਸ ਭਾਜੀ ਉਹਨਾਂ ਦਾ ਇੱਥੇ ਇੱਕ ਹੋਟਲ ਹੁੰਦਾ ਸੀ, ਪ੍ਰੀਤਮ ਹੋਟਲ ਸ਼ਾਇਦ ਸਮਥਿੰਗ ਕੋਈ ਕਰਕੇ, ਹਨਾ, ਉੱਥੇ ਬੈਠ ਕੇ ਉਹਨਾਂ ਨੇ ਮੈਨੂੰ ਖਾਣਾ ਖਵਾਇਆ।
ਠੀਕ ਹੈ।
ਪਿੰਡ ਜਾਂਦੇ ਰਹੇ, ਉਹਨਾਂ ਦੇ ਸਕੂਟਰ ਦੇ ਪਿੱਛੇ ਬੈਠ ਕੇ ਬਹੁਤ ਮਤਲਬ ਅਸੀਂ ਇੱਧਰ ਉੱਧਰ, ਉੱਥੋਂ ਹੀ ਲਿਟਰੇਚਰ ਦਾ ਸ਼ੌਕ ਪਿਆ। ਪੂਰਨ ਸ਼ਾਹ ਕੋਟੀ ਜੀ ਕੋਲ ਉਹ ਲੈ ਕੇ ਗਏ, ਉਹਨਾਂ ਕੋਲ ਉਹਨਾਂ ਦੇ ਸ਼ਾਗਿਰਦ ਬਣੇ, ਉੱਥੇ ਲਿਟਰੇਚਰ ਦਾ ਸ਼ੌਕ ਪਿਆ। ਹੁਣ ਇਹ ਚੀਜ਼ਾਂ ਜਿਹੜੀਆਂ ਨਾ ਭਾਜੀ, ਅੱਜ ਭਾਵੇਂ ਸਾਡੀ ਕਿੰਨੀ ਵੀ ਲੜਾਈ ਹੋ ਜਾਏ, ਪਰ ਰਿਸਪੈਕਟ ਆਪਣੀ ਜਗ੍ਹਾ ਤੇ ਲੜਾਈ ਆਪਣੀ ਜਗ੍ਹਾ, ਵਿਚਾਰ ਆਪਣੀ ਜਗ੍ਹਾ ਤੇ ਰਿਸਪੈਕਟ ਆਪਣੀ ਜਗ੍ਹਾ।
ਹੂੰ।
ਗੁਰਦਾਸ ਭਾਜੀ ਹੈ, ਮੇਰਾ ਚਾਹੇ ਬੋਲਚਾਲ ਨਾ ਹੋਏ, ਪਰ ਜੋ ਉਹਨਾਂ ਦਾ ਕੰਟਰੀਬਿਊਸ਼ਨ ਹੈ, ਜੋ ਉਹਨਾਂ ਦੀ ਰਿਸਪੈਕਟ ਹੈ, ਉਹ ਮੈਂ ਕਰੂੰਗਾ ਹੀ ਕਰੂੰਗਾ।
ਤੁਹਾਡੇ ਬਿਆਨ ਤੋਂ ਬਾਅਦ ਤੁਹਾਨੂੰ ਦੋਵੇਂ ਕਦੀ ਮਿਲੇ?
ਹੰਸ ਭਾਜੀ ਮਿਲੇ ਦੋ ਤਿੰਨ ਵਾਰੀ, ਹਾਂ ਗੁਰਦਾਸ ਭਾਜੀ ਨਹੀਂ ਮਿਲੇ, ਮੈਂ ਵੀ ਬਿਜ਼ੀ ਰਿਹਾ, ਉਹ ਵੀ ਕਾਫੀ ਬਿਜ਼ੀ ਬਿਜ਼ੀ ਹੈਗੇ।
ਹੂੰ। ਹੰਸ ਜੀ ਨੇ ਕੁਝ ਨਹੀਂ ਕਿਹਾ ਤੁਹਾਨੂੰ?
ਨਹੀਂ ਮੈਨੂੰ ਨਹੀਂ, ਉਹਨਾਂ ਨੇ ਜ਼ਿਆਦਾ ਮੈਨੂੰ ਬੁਲਾਇਆ ਨਹੀਂ।
<laughs>
ਹਾਂ ਭਗਵੰਤ ਉਹਨਾਂ ਦੇ ਉੱਥੇ ਮਿਲੇ ਸੀਗੇ, ਹਾਂ ਇੱਕ ਭਗਵੰਤ ਉਹਨਾਂ ਦੇ, ਇੱਕ ਕਿਤੇ ਹੋਰ ਮਿਲੇ ਸੀ, ਮੈਨੂੰ ਯਾਦ ਨਹੀਂ ਆ।
ਅੱਛਾ।